ਪੰਜ ਦੇ ਵਿੱਚ ਜਿਹੜੇ ਅ, ਕਾਂਗਰਸ ਦੇ ਪ੍ਰਾਈਮ ਮਿਨਿਸਟਰ ਸੀ ਅ, ਰਾਜੀਵ ਗਾਂਧੀ, ਉਹਨਾਂ ਨੇ ਇੱਕ ਅਕਾਲੀ ਦਲ ਨਾਲ ਅਕੋਰਡ ਕੀਤਾ, ਜਿਹੜਾ ਔਨ ਹੈਗਾ ਜਿਹਨੂੰ ਕਹਿੰਦੇ ਨੇ ਰਾਜੀਵ ਲੌਂਗੋਵਾਲ ਸਮਝੌਤਾ। ਉਹਦੇ ਵਿੱਚ ਤੈਅ ਹੋ ਗਿਆ ਸੀ ਚੰਡੀਗੜ੍ਹ ਤੇ ਪੰਜਾਬੀ ਬੋਲਦੇ ਇਲਾਕੇ ਜਿਹੜੇ ਆ ਰਿਟਰਨ ਕੀਤੇ ਜਾਣਗੇ ਪੰਜਾਬ। ਅੱਜ ਉਸੇ ਕਾਂਗਰਸ ਪਾਰਟੀ ਦਾ ਔਰ ਆਮ ਪਾਰਟੀ ਦਾ ਸਾਂਝਾ ਉਮੀਦਵਾਰ ਹੈ ਮਨੀਸ਼ ਤਿਵਾੜੀ। ਉਹਨੇ ਇੱਕ ਵਿਜ਼ਨ ਡਾਕੂਮੈਂਟ ਦਿੱਤਾ ਹੈ ਇਹਨਾਂ ਦੋਨਾਂ ਪਾਰਟੀਆਂ ਦੇ ਬਿਹਾਫ ਤੇ ਕਿ ਜੇ ਅਸੀਂ ਜਿੱਤਦੇ ਹਾਂ ਤਾਂ ਅਸੀਂ ਪਾਰਲੀਮੈਂਟ 'ਚ ਜਾ ਕੇ ਚੰਡੀਗੜ੍ਹ ਨੂੰ ਇੱਕ ਸਟੇਟ ਡਿਕਲੇਅਰ ਕਰਾਵਾਂਗੇ ਜਿਹਦੀ ਆਪ ਦੀ ਵਿਧਾਨ ਸਭਾ ਹੋਏਗੀ। ਸਾਢੇ ਛੇ ਲੱਖ ਆਬਾਦੀ ਹੈਗੀ ਹੈ ਚੰਡੀਗੜ੍ਹ 'ਚ, ਵਿਧਾਨ ਸਭਾ ਕਿਵੇਂ ਬਣਾ ਦੂ? ਸਾਢੇ ਛੇ ਲੱਖ ਵਾਲੇ ਤੇ ਮੈਨੂੰ ਲੱਗਦਾ ਸੈਂਕੜੇ ਸ਼ਹਿਰ ਨੇ ਪੂਰੇ ਹਿੰਦੁਸਤਾਨ 'ਚ, ਫਿਰ ਕਿੰਨੀਆਂ ਕੁ ਵਿਧਾਨ ਸਭਾ ਬਣਨਗੀਆਂ? ਤੇ ਤਿਵਾੜੀ ਸਾਹਿਬ ਦੇ ਉੱਪਰ ਸਾਨੂੰ ਇਹ ਬੜਾ ਹੈਗਾ ਕਿ ਤਿਵਾੜੀ ਸਾਹਿਬ ਦੇ ਜਿਹੜੇ ਫਾਦਰ ਸੀ ਪ੍ਰੋਫੈਸਰ ਤਿਵਾੜੀ, ਉਹ ਪੰਜਾਬੀ ਦੇ ਬੜੇ ਵੱਡੇ ਸਪੋਰਟਰ ਸੀ ਔਰ ਚੰਡੀਗੜ੍ਹ ਦਾ ਉਹਨਾਂ ਦਾ ਦਾਅਵਾ ਸੀ ਕਿ ਪੰਜਾਬ ਦਾ ਹੈਗਾ। ਜਦੋਂ ਤਿਵਾੜੀ ਸਾਹਿਬ ਇੱਥੇ ਅ, ਚੰਡੀਗੜ੍ਹ ਦਾ ਬੜਾ ਉਦੋਂ ਹੌਟ ਇਸ਼ੂ ਸੀ, ਉਹ ਚੰਡੀਗੜ੍ਹ ਦੇ ਸਿਨੇਮਾ ਘਰਾਂ 'ਚ ਗਏ ਟੇਪ ਰਿਕਾਰਡਰ ਲੈ ਕੇ। ਉਹਨਾਂ ਦੇ ਨਾਲ ਟੇਪ ਰਿਕਾਰਡਰ ਹੀ ਹੁੰਦੇ ਸੀ। ਉਹਨਾਂ ਨੇ ਟੇਪ ਰਿਕਾਰਡਰ ਚੱਕਿਆ ਤੇ ਨੀਲਮ ਸਿਨੇਮੇ 'ਚ ਰੱਖ ਲਿਆ, ਫਿਰ ਰਿਆ- ਜਿਹੜੇ ਇੱਕ ਦੋ ਤਿੰਨ ਸਿਨੇਮੇ ਹੋਰ ਸੀ ਉਹਨਾਂ 'ਚ ਗਏ। ਉਸ ਤੋਂ ਬਾਅਦ ਮਿਸਿਸ ਇੰਦਰਾ ਗਾਂਧੀ ਨੂੰ ਕਹਿੰਦੇ ਕਿ ਮੈਡਮ ਦੇਖੋ, ਚੰਡੀਗੜ੍ਹ ਦੇ ਵਿੱਚ ਲੋਕ ਪੰਜਾਬੀ ਬੋਲਦੇ ਨੇ ਤੇ ਚੰਡੀਗੜ੍ਹ ਦਾ ਜਿਹੜਾ ਦਾਅਵਾ ਹੈਗਾ ਚੰਡੀਗੜ੍ਹ ਪੰਜਾਬ ਦਾ ਹੀ। ਫਿਰ ਉਹਨਾਂ ਨੇ ਇੱਕ ਆਪਦੇ ਖੂਨ ਨਾਲ ਚਿੱਠੀ ਲਿਖੀ ਪੰਜਾਬੀ ਤੇ ਚੰਡੀਗੜ੍ਹ ਦੇ ਹੱਕ 'ਚ। ਤੇ ਹੁਣ ਸਾਨੂੰ ਸਮਝ ਨਹੀਂ ਆਉਂਦੀ ਇਹ ਮਨੀਸ਼ ਤਿਵਾੜੀ ਨੂੰ ਕੀ ਹੋ ਗਿਆ ਹੈ ਕਿ ਤੈਨੂੰ ਪੰਜਾਬ ਨੇ ਮਿਨਿਸਟਰ ਵੀ ਬਣਾਇਆ ਸੈਂਟਰ ਦੇ ਵਿੱਚ, ਤੂੰ ਲੁਧਿਆਣੇ ਤੋਂ ਐਮਪੀ ਵੀ ਬਣਿਆ ਹੈ, ਤੁਸੀਂ ਅਨੰਦਪੁਰ ਸਾਹਿਬ ਨੂੰ ਵੀ ਰਿਪਰੈਜ਼ੈਂਟ ਕੀਤਾ ਲੋਕ ਸਭਾ ਦੇ ਵਿੱਚ। ਇਹ ਪੋਲੀਟੀਕਲ ਪਾਰਟੀਆਂ ਨੇ, ਨਾ ਤੇ ਕਾਂਗਰਸ ਦੇ ਰਾਜੇ ਵੜਿੰਗ ਨੇ ਇਹਨੂੰ ਅਜੇ ਕੰਡੈਮ ਕੀਤਾ ਹੈ, ਨਾ ਹੀ ਜਿਹੜੇ ਬੜੇ ਬੇਬਾਕ ਬੁਲਾਰੇ ਨੇ ਸੁਖਪਾਲ ਖਹਿਰਾ ਨੇ, ਜਿਹੜੇ ਕਹਿੰਦੇ ਨੇ ਕਿ ਮੈਂ ਤਾਂ ਪੰਜਾਬ ਲਈ ਜਿਉਣਾ ਹੈ, ਅੱਜ ਉਹਨਾਂ ਦਾ ਵੀ ਕੋਈ ਕਮੈਂਟ ਨਹੀਂ ਆਇਆ, ਕਈ ਦਿਨ ਬੀਤ ਗਏ ਨੇ। ਨਾ ਰਾਹੁਲ ਗਾਂਧੀ ਨੇ, ਅੱਜ ਪ੍ਰਿਯੰਕਾ ਗਾਂਧੀ ਵੀ ਚੰਡੀਗੜ੍ਹ ਦੇ ਵਿੱਚ ਹੈ, ਉਹਨਾਂ ਨੇ ਇਹ ਆਪਦੇ ਆਪ ਨੂੰ ਇਹ ਨਹੀਂ ਕਿਹਾ ਕਿ ਸਾਡਾ ਇਸ ਅ, ਜਿਹੜਾ ਇਹਨਾਂ ਨੇ ਵਿਜ਼ਨ ਡਾਕੂਮੈਂਟ ਹੈ ਸਾਡਾ ਸੰਬੰਧ ਕੋਈ ਨਹੀਂ ਹੈ।
ਕਾਂਗਰਸ ਪਾਰਟੀ ਦੇ ਸੀਨੀਅਰ ਨੇਤਾ ਜਿਹੜੇ ਲੁਧਿਆਣੇ ਤੋਂ ਤੇ ਫਿਰ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ, ਮਨੀਸ਼ ਤਿਵਾੜੀ ਹੋਣੀ ਅੱਜ ਕੱਲ੍ਹ ਚੰਡੀਗੜ੍ਹ ਤੋਂ ਲੋਕ ਸਭਾ ਚੋਣ ਲੜ ਰਹੇ ਨੇ। ਉਹਨਾਂ ਨੇ ਚੰਡੀਗੜ੍ਹ ਨੂੰ ਲੈ ਕੇ ਆਪਣਾ ਵਿਜ਼ਨ ਡਿਕਲੇਅਰ ਕੀਤਾ। ਉਸ ਵਿਜ਼ਨ ਦੇ ਵਿੱਚ ਇੱਕ ਮੱਦ ਪਾ ਦਿੱਤੀ ਗਈ ਕਿ ਚੰਡੀਗੜ੍ਹ ਨੂੰ ਵੀ ਇੱਕ ਸਟੇਟ ਦੇ ਤੌਰ ਤੇ ਸੈਂਟਰ ਸਰਕਾਰ ਨੂੰ ਡਿਵੈਲਪ ਕਰਨਾ ਚਾਹੀਦਾ, ਘੋਸ਼ਿਤ ਕਰਨਾ ਚਾਹੀਦਾ। ਜਦੋਂ ਇਹ ਗੱਲ ਆਉਂਦੀ ਆ ਤੇ ਗੱਲ ਪੰਜਾਬ ਦੀ ਆਉਂਦੀ ਕਿ ਫਿਰ ਕੀ ਚੰਡੀਗੜ੍ਹ ਪੱਕੇ ਤੌਰ ਤੇ ਹੀ ਹੱਥੋਂ ਨਿਕਲ ਜਾਊਗਾ? ਤੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਕਿਉਂ ਨਹੀਂ ਖੁੱਲ੍ਹ ਕੇ ਬੋਲੀਆਂ, ਕਿਉਂ ਨਹੀਂ ਉਹਨਾਂ ਨੇ ਵਿਰੋਧ ਕੀਤਾ? ਇਸ ਮੁੱਦੇ ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਨੇ ਪੰਜਾਬ ਦੇ ਹਮੇਸ਼ਾ ਹੱਕਾਂ ਦੇ ਤੇ ਹਕੂਕਾਂ ਦੀ ਗੱਲ ਕਰਨ ਵਾਲੇ advocate harsimranjit singh, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ, ਤੁਸੀਂ ਕੀ ਸੋਚਦੇ ਕਿ ਐਡਾ ਵੱਡਾ ਉਹਨਾਂ ਨੇ ਗੱਲ ਕੀਤੀ ਆ ਤੇ ਪੰਜਾਬ ਦੀਆਂ ਪਾਰਟੀਆਂ, ਪੰਜਾਬ ਦੀਆਂ ਛੱਡੋ, ਕਾਂਗਰਸ ਪਾਰਟੀ ਉਹ ਕਿਉਂ ਨਹੀਂ ਆਪਣੇ ਉਮੀਦਵਾਰ ਨੂੰ ਲੈ ਕੇ ਖੁੱਲ੍ਹ ਕੇ ਬੋਲੀ?
ਕੋਈ ਬੜਾ ਹਿਸਟੋਰੀਕਲ ਬੈਕਗ੍ਰਾਉਂਡ 'ਚ ਆਪਾਂ ਜਾਵਾਂਗੇ ਕਿ ਪੰਜਾਬ ਦੀ ਜਿਹੜੀ ਓਰੀਜਨਲ ਰਾਜਧਾਨੀ ਸੀ, ਉਹ ਸੀ ਲਾਹੌਰ।
ਜੀ ਜੀ
ਉੱਨੀ ਸੌ ਸੰਤਾਲੀ ਦੇ ਵਿੱਚ ਸੱਠ ਪਰਸੈਂਟ ਜਿਹੜਾ ਪੰਜਾਬ ਹੈ, ਉਹ ਪਾਕਿਸਤਾਨ 'ਚ ਰਹਿ ਗਿਆ ਹੈ, ਜਿੱਥੇ ਸਾਡਾ ਨਨਕਾਣਾ ਸਾਹਿਬ ਹੈ, ਆਲ ਹਿਸਟੋਰੀਕਲ ਪਲੇਸਸ ਨੇ।
ਜੀ ਹੂੰ
ਸਟੇਟ ਇੱਥੋਂ ਦੀ ਸਾਨੂੰ ਉੱਥੇ ਜਾਣ ਲਈ ਵੀਜ਼ਾ ਵੀ ਨਹੀਂ ਦਿੰਦੀ।
ਹੂੰ
ਸੰਤਾਲੀ ਤੋਂ ਬਾਅਦ ਫਿਰ ਡਿਸਾਈਡ ਹੋ ਗਿਆ ਕਿ ਜਿਹੜਾ ਰੈਸਟ ਆਫ ਪੰਜਾਬ ਹੈ ਚਾਲੀ ਪਰਸੈਂਟ, ਉਹਦੀ ਰਾਜਧਾਨੀ ਹੋਏਗੀ ਲਾਹੌਰ।
ਹੂੰ
ਉੱਨੀ ਸੌ ਛਪੰਜਾ ਦੇ ਵਿੱਚ ਇਹਨਾਂ ਨੇ ਉੱਥੇ ਇੱਕ ਹਿਮਾਚਲ ਕ੍ਰੀਏਟ ਕਰ ਦਿੱਤਾ ਹੈ। ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਤੋਂ ਬਾਅਦ ਜਿਹੜੀ ਸੀ ਸ਼ਿਮਲਾ ਹਿਮਾਚਲ 'ਚ ਰਹਿ ਗਿਆ ਰਾਜਧਾਨੀ ਸਾਡੀ। ਉਹਨਾਂ ਨੇ ਇੱਕ ਪੰਜਾਬ ਤੇ ਨੂੰ ਚੰਡੀਗੜ੍ਹ ਰਾਜਧਾਨੀ ਡਿਕਲੇਅਰ ਕੀਤਾ ਹੈ ਤੇ ਕਿਹਾ ਕਿ ਟੈਂਪਰੇਰੀ ਸਮੇਂ ਲਈ ਜਦ ਤੱਕ ਅਰੇਂਜਮੈਂਟਸ ਨਹੀਂ ਹੁੰਦੇ, ਹਰਿਆਣਾ ਦਾ ਪਾਰਟ ਰਹੇ। ਉਸ ਤੋਂ ਬਾਅਦ ਸੈਂਟਰ ਗਵਰਨਮੈਂਟ ਨੇ ਅੰਡਰ ਪ੍ਰੈਸ਼ਰ ਇਹ ਕਹਿਣਾ ਸ਼ੁਰੂ ਕਰਤਾ ਹੈ ਕਿ ਯੂਟੀ ਹੈਗੀ ਹੈ, ਦੋਨਾਂ ਦੀ ਸਾਂਝੀ ਹੈ। ਤੇ ਇਹ ਬੜਾ ਵੱਡਾ ਇਸ਼ੂ ਸੀ। ਤੁਸੀਂ ਦੇਖੋ ਕਿ ਸਿੱਖਾਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਬੱਚਾ ਬੱਚਾ ਪੰਜਾਬ ਦਾ ਇੱਕ ਸਟੇਜ ਤੇ ਇਹ ਗੱਲ ਕਰਦਾ ਹੁੰਦਾ ਸੀ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਔਰ ਲੋਕਾਂ ਨੇ ਪੂਰੀ ਜਾਨ ਨਾਲ ਇਹ ਖੇਲਿਆ। ਉਸ ਤੋਂ ਬਾਅਦ ਇੱਕ ਸਮਾਂ ਆਇਆ ਹੈ ਕਿ ਜਦੋਂ ਇੱਕ
ਉਹ ਉਹ ਸਾਰੀ ਲੋਕਾਂ ਨੂੰ ਹਿਸਟਰੀ ਪਤਾ, ਜਿਹੜੇ ਅੱਜ ਜਿਹੜੇ ਮਨੀਸ਼ ਤਿਵਾੜੀ ਸਾਹਿਬ ਆ, ਉਹਨਾਂ ਨੂੰ ਕੀ ਲੋੜ ਪੈ ਗਈ? ਹਾਲਾਂਕਿ ਲੂਣ ਤਾਂ ਉਹਨਾਂ ਨੇ ਪੰਜਾਬ ਦਾ ਖਾਧਾ, ਦੋ ਵਾਰ ਐਮਪੀ ਉੱਥੋਂ ਬਣੇ ਨੇ।
ਹਾਂ, ਮੈਂ ਉੱਥੇ ਲਿਆਉਣਾ ਚਾਹੁੰਦਾ ਸੀ। ਪਚਾਸੀ ਦੇ ਵਿੱਚ ਜਿਹੜੇ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਸੀ ਰਾਜੀਵ ਗਾਂਧੀ, ਉਹਨਾਂ ਨੇ ਇੱਕ ਅਕਾਲੀ ਦਲ ਨਾਲ ਅਕੋਰਡ ਕੀਤਾ, ਜਿਹੜਾ ਔਨ ਹੈਗਾ ਜਿਹਨੂੰ ਕਹਿੰਦੇ ਨੇ ਰਾਜੀਵ ਲੌਂਗੋਵਾਲ ਸਮਝੌਤਾ। ਉਹਦੇ ਵਿੱਚ ਤੈਅ ਹੋ ਗਿਆ ਸੀ ਚੰਡੀਗੜ੍ਹ ਤੇ ਪੰਜਾਬੀ ਬੋਲਦੇ ਇਲਾਕੇ ਜਿਹੜੇ ਆ ਰਿਟਰਨ ਕੀਤੇ ਜਾਣਗੇ ਪੰਜਾਬ ਨੂੰ। ਅੱਜ ਉਸੇ ਕਾਂਗਰਸ ਪਾਰਟੀ ਦਾ ਔਰ ਆਮ ਪਾਰਟੀ ਦਾ ਸਾਂਝਾ ਉਮੀਦਵਾਰ ਹੈ ਮਨੀਸ਼ ਤਿਵਾੜੀ। ਉਹਨੇ ਇੱਕ ਵਿਜ਼ਨ ਡਾਕੂਮੈਂਟ ਦਿੱਤਾ ਹੈ ਇਹਨਾਂ ਦੋਨਾਂ ਪਾਰਟੀਆਂ ਦੇ ਬਿਹਾਫ ਤੇ ਕਿ ਜੇ ਅਸੀਂ ਜਿੱਤਦੇ ਹਾਂ ਤੇ ਅਸੀਂ ਪਾਰਲੀਮੈਂਟ 'ਚ ਜਾ ਕੇ ਚੰਡੀਗੜ੍ਹ ਨੂੰ ਇੱਕ ਸਟੇਟ ਡਿਕਲੇਅਰ ਕਰਾਵਾਂਗੇ ਜਿਹਦੀ ਆਪ ਦੀ ਵਿਧਾਨ ਸਭਾ ਹੋਏਗੀ। ਸਾਡਾ ਇੱਕ ਪੈਰਲਲ ਸਵਾਲ ਹੈ ਕਿ ਤਿਵਾੜੀ ਜੀ, ਤੁਸੀਂ ਸੁਪਰੀਮ ਕੋਰਟ ਦੇ ਵਕੀਲ ਹੋ, ਸਾਢੇ ਛੇ ਲੱਖ ਆਬਾਦੀ ਹੈਗੀ ਹੈ ਚੰਡੀਗੜ੍ਹ ਦੀ, ਇਹ 'ਚ ਵਿਧਾਨ ਸਭਾ ਕਿਵੇਂ ਬਣਾ ਦਿਓਗੇ? ਤੇ ਸਾਢੇ ਛੇ ਲੱਖ ਵਾਲੇ ਤੇ ਮੈਨੂੰ ਲੱਗਦਾ ਸੈਂਕੜੇ ਸ਼ਹਿਰ ਨੇ ਪੂਰੇ ਹਿੰਦੁਸਤਾਨ 'ਚ, ਫਿਰ ਕਿੰਨੀਆਂ ਕੁ ਵਿਧਾਨ ਸਭਾ ਬਣਨਗੀਆਂ? ਵੈਦਰ it's possible ਕਿ ਪੰਜਾਬ ਸਟੇਟ ਦੇ ਵਿੱਚ ਇੱਕ ਨਵੀਂ ਤੁਸੀਂ ਵਿਧਾਨ ਸਭਾ ਬਣਾ ਸਕਦੇ ਹੋ? ਤੇ ਤਿਵਾੜੀ ਸਾਹਿਬ ਦੇ ਉੱਪਰ ਸਾਨੂੰ ਇਹ ਬੜਾ ਹੈਗਾ ਕਿ ਤਿਵਾੜੀ ਸਾਹਿਬ ਦੇ ਜਿਹੜੇ ਫਾਦਰ ਸੀ ਪ੍ਰੋਫੈਸਰ ਤਿਵਾੜੀ
ਜੀ,
ਉਹ ਪੰਜਾਬੀ ਦੇ ਬੜੇ ਵੱਡੇ ਸਪੋਰਟਰ ਸੀ ਔਰ ਚੰਡੀਗੜ੍ਹ ਦਾ ਉਹਨਾਂ ਦਾ ਦਾਅਵਾ ਸੀ ਕਿ ਪੰਜਾਬ ਦਾ ਹੈਗਾ। ਮੈਂ ਹੁਣ ਦੋ ਗੱਲਾਂ ਸ਼ੇਅਰ ਕਰਾਂਗਾ ਤੁਹਾਡੇ ਨਾਲ। ਜਦੋਂ ਤਿਵਾੜੀ ਸਾਹਿਬ ਇੱਥੇ ਚੰਡੀਗੜ੍ਹ ਦਾ ਬੜਾ ਉਦੋਂ ਹੌਟ ਇਸ਼ੂ ਸੀ, ਉਹ ਚੰਡੀਗੜ੍ਹ ਦੇ ਸਿਨੇਮਾ ਘਰਾਂ 'ਚ ਗਏ ਟੇਪ ਰਿਕਾਰਡਰ ਲੈ ਕੇ, ਉਹਨਾਂ ਦੇ ਨਾਲ ਟੇਪ ਰਿਕਾਰਡਰ ਹੀ ਹੁੰਦੇ ਸੀ। ਉਹਨਾਂ ਨੇ ਟੇਪ ਰਿਕਾਰਡਰ ਚੱਕਿਆ ਤੇ ਨੀਲਮ ਸਿਨੇਮੇ 'ਚ ਰੱਖ ਲਿਆ, ਫਿਰ ਜਿਹੜੇ ਇੱਕ ਦੋ ਤਿੰਨ ਸਿਨੇਮੇ ਹੋਰ ਸੀ ਉਹਨਾਂ 'ਚ ਗਏ।
ਉਸ ਤੋਂ ਬਾਅਦ ਮਿਸਿਸ ਇੰਦਰਾ ਗਾਂਧੀ ਨੂੰ ਕਹਿੰਦੇ ਕਿ ਮੈਡਮ ਦੇਖੋ, ਚੰਡੀਗੜ੍ਹ ਦੇ ਵਿੱਚ ਲੋਕ ਪੰਜਾਬੀ ਬੋਲਦੇ ਨੇ ਤੇ ਚੰਡੀਗੜ੍ਹ ਦਾ ਜਿਹੜਾ ਦਾਅਵਾ ਹੈਗਾ, ਚੰਡੀਗੜ੍ਹ ਪੰਜਾਬ ਦਾ ਹੀ ਹੈ। ਫਿਰ ਉਹਨਾਂ ਨੇ ਇੱਕ ਆਪਦੇ ਖੂਨ ਨਾਲ ਚਿੱਠੀ ਲਿਖੀ ਪੰਜਾਬੀ ਤੇ ਚੰਡੀਗੜ੍ਹ ਦੇ ਹੱਕ 'ਚ। ਤੇ ਹੁਣ ਸਾਨੂੰ ਸਮਝ ਨਹੀਂ ਆਉਂਦੀ ਇਹ ਮਨੀਸ਼ ਤਿਵਾੜੀ ਨੂੰ ਕੀ ਹੋ ਗਿਆ ਹੈ ਕਿ ਤੈਨੂੰ ਪੰਜਾਬ ਨੇ ਮਿਨਿਸਟਰ ਵੀ ਬਣਾਇਆ ਸੈਂਟਰ ਦੇ ਵਿੱਚ, ਤੂੰ ਲੁਧਿਆਣੇ ਤੋਂ ਐਮਪੀ ਵੀ ਬਣਿਆ ਹੈ, ਤੁਸੀਂ ਅਨੰਦਪੁਰ ਸਾਹਿਬ ਨੂੰ ਵੀ ਰਿਪਰੈਜ਼ੈਂਟ ਕੀਤਾ ਲੋਕ ਸਭਾ ਦੇ ਵਿੱਚ। ਤੇ ਜਿਹੜਾ ਤੁਸੀਂ ਕਾਰਨ ਸਮਝਦੇ ਹੋ, ਮੈਂ ਮਹਿਸੂਸ ਕਰਦਾ ਹਾਂ ਕਿ ਮਨੀਸ਼ ਨੂੰ ਲੱਗਦਾ ਹੈ ਕਿ ਅਗਲੀ ਇਲੈਕਸ਼ਨ ਮੈਂ ਲੜਨੀ ਹੈ ਕਰਨਾਲ ਤੋਂ। ਉਹਨੇ ਆਪ ਦਾ ਜਿਹੜਾ ਪੋਲੀਟੀਕਲ ਲੰਬੇ ਸਮੇਂ ਤੋਂ ਉਹਦਾ ਸਾਰਾ ਹੀ ਇਨਸਿਸਟ ਕਰ ਰਿਹਾ ਕਿ ਮੈਨੂੰ ਹਰਿਆਣੇ ਦੇ ਵਿੱਚ ਦੁਬਾਰਾ ਉੱਥੇ ਜਿਹੜਾ ਫਿਕਸ ਕਰੋ, ਜਿਹੜਾ ਕਿ ਉਹ ਆਪਦੇ ਆਪ ਨੂੰ ਸੇਫ ਸਮਝਦਾ ਹੈ। ਇਹ ਕਾਰਨ ਹੈ ਕਿ ਉਹਨੇ ਜਿਹੜਾ ਐਂਟੀ ਪੰਜਾਬ ਸੈਂਟੀਮੈਂਟਸ ਨੇ ਵੋਟਾਂ ਵਿੱਚ ਉਹਨਾਂ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਹੈ ਗੱਲ ਕਰਕੇ। ਪਰ ਮੈਂ ਇੱਥੇ ਵੇਖ ਰਿਹਾ ਹਾਂ ਕਿ ਜਿੰਨੀਆਂ ਵੱਡੀਆਂ ਪੋਲੀਟੀਕਲ ਪਾਰਟੀਆਂ ਨੇ, ਨਾ ਤੇ ਕਾਂਗਰਸ ਦੇ ਰਾਜੇ ਵੜਿੰਗ ਨੇ ਇਹਨੂੰ ਅਜੇ ਕੰਡੈਮ ਕੀਤਾ ਹੈ, ਨਾ ਹੀ ਜਿਹੜੇ ਬੜੇ ਬੇਬਾਕ ਬੁਲਾਰੇ ਨੇ ਸੁਖਪਾਲ ਖਹਿਰਾ ਨੇ, ਜਿਹੜੇ ਕਹਿੰਦੇ ਨੇ ਕਿ ਮੈਂ ਤਾਂ ਪੰਜਾਬ ਲਈ ਜਿਉਣਾ ਹੈ, ਅੱਜ ਉਹਨਾਂ ਦਾ ਵੀ ਕੋਈ ਕਮੈਂਟ ਨਹੀਂ ਆਇਆ, ਕਈ ਦਿਨ ਬੀਤ ਗਏ ਨੇ। ਨਾ ਰਾਹੁਲ ਗਾਂਧੀ ਨੇ, ਅੱਜ ਪ੍ਰਿਯੰਕਾ ਗਾਂਧੀ ਵੀ ਚੰਡੀਗੜ੍ਹ ਦੇ ਵਿੱਚ ਹੈ, ਉਹਨਾਂ ਨੇ ਇਹ ਆਪਦੇ ਆਪ ਨੂੰ ਇਹ ਨਹੀਂ ਕਿਹਾ ਕਿ ਸਾਡਾ ਇਸ ਜਿਹੜਾ ਇਹਨਾਂ ਨੇ ਵਿਜ਼ਨ ਡਾਕੂਮੈਂਟ ਹੈ, ਸਾਡਾ ਸਬੰਧ ਕੋਈ ਨਹੀਂ ਹੈਗਾ।
ਅੱਛਾ, ਸਵਾਲ ਤੁਸੀਂ ਕਹੇ ਕਿ ਅਗਲੀ ਵਾਰ ਇਹਨੇ ਕਰਨਾਲ ਲੜਨੀ ਆ, ਕਰਨਾਲ ਕਿਉਂ ਲੜਨੀ ਹੈਗੀ? ਕਿਉਂ ਉੱਥੇ ਕਰਨਾਲ ਦੇ ਰਹਿਣ ਵਾਲੇ ਨੇ ਪੱਕੇ ਤੌਰ ਤੇ?
ਦੇਖੋ, ਪੱਕੇ ਤੌਰ ਤੇ ਤੀ ਚੰਡੀਗੜ੍ਹ ਦੇ ਰਹਿਣ ਵਾਲੇ ਨੇ, ਹਨਾ ਬਈ। ਜੇ ਲੁਧਿਆਣੇ ਗਏ, ਲੁਧਿਆਣੇ ਦੇ ਲੋਕਾਂ ਨੂੰ ਕਹਿੰਦੇ ਸੀ ਕਿ ਮੈਂ ਹੁਣ ਤੁਹਾਡੀ ਇੱਥੇ ਸੇਵਾ ਕਰਨੀ ਹੈ, ਉੱਥੇ ਵੀ ਲੋਕਾਂ ਦਾ ਇਹਨਾਂ ਨੇ ਜਦੋਂ ਕੋਈ ਕੰਮ ਨਹੀਂ ਕੀਤਾ, ਉੱਥੇ ਵਿਚਰੇ ਨਹੀਂ, ਉੱਥੋਂ ਭੱਜ ਕੇ ਅਨੰਦਪੁਰ ਸਾਹਿਬ ਚਲੇ ਗਏ। ਅਨੰਦਪੁਰ ਸਾਹਿਬ ਦੇ ਲੋਕਾਂ ਨੇ ਜਦੋਂ ਦੇਖਿਆ ਕਿ ਪੰਜ ਸਾਲ ਆਏ ਨਹੀਂ ਹੈਗੇ, ਫਿਰ ਇਹ ਹੁਣ ਚੰਡੀਗੜ੍ਹ ਆ ਗਏ ਨੇ। ਤੇ ਇਹ ਦੋ ਤਿੰਨ ਕਾਂਗਰਸੀ ਹੈਗੇ ਸੀ ਜਿਹੜੇ ਲਗਾਤਾਰ ਚਾਹੁੰਦੇ ਸੀ ਕਿ ਅਸੀਂ ਰਾਜਨੀਤੀ, ਜਿਵੇਂ ਰਵਨੀਤ ਬਿੱਟੂ ਵੀ ਚਾਹੁੰਦਾ ਸੀ ਕਿਸੇ ਸਟੇਜ ਤੇ ਕਿ ਮੈਨੂੰ ਕਰਨਾਲ ਉਤਾਰਿਆ ਜਾਏ। ਆਫ ਦਾ ਰਿਕਾਰਡ ਇਹਨਾਂ ਦੀਆਂ ਵੀ ਐਫਰਟ ਸੀ ਕਿ ਮੈਨੂੰ ਕਰਨਾਲ ਤੋਂ ਸੀਟ ਦਿੱਤੀ ਜਾਏ। ਤੇ ਹੁਣ ਜਿਹੜਾ ਇਹਨਾਂ ਦਾ ਵਿਊ ਹੈਗਾ, ਉਹ ਤੇ ਇੱਕੋ ਹੀ ਇਹ ਸਾਰਾ ਸਟੇਟਮੈਂਟ ਦੇਣ ਦੀ ਇੱਕ ਹੀ ਤੁਕ ਹੈ ਕਿ ਮੈਂ ਜਿਹੜੀ ਐਂਟੀ ਪੰਜਾਬ ਸੈਂਟੀਮੈਂਟ ਹੈ ਉਹਨੂੰ ਕੈਸ਼ ਕਰ ਲਵਾਂ ਇਲੈਕਸ਼ਨਸ ਦੇ ਵਿੱਚ।
ਜਿਵੇਂ ਤੁਸੀਂ ਦੱਸਿਆ ਹੈਗਾ ਕਿ ਇਹਨਾਂ ਦੇ ਪਿਤਾ ਦੀ ਇੰਨੀ ਪੰਜਾਬੀਆਂ ਨੂੰ ਦੇਣ ਆ, ਖੂਨ ਦੇ ਨਾਲ ਚਿੱਠੀ ਲਿਖੀ ਇੰਦਰਾ ਗਾਂਧੀ। ਹੁਣ ਸਵਾਲ ਆ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਪੰਜਾਬੀ ਭਾਈਚਾਰਾ ਜਾਂ ਜਿਹੜੀਆਂ ਬਾਕੀ ਪਾਰਟੀਆਂ ਨੇ ਉਹ ਵੀ ਚੁੱਪ ਨੇ, ਕਿ ਹਰ ਕੋਈ ਚਾਹੁੰਦਾ ਕਿ ਪੰਜਾਬ ਤੋਂ ਪੱਕੇ ਤੌਰ ਤੇ ਚੰਡੀਗੜ੍ਹ ਖੋਹੀ ਜਾਵੇ, ਕਿਉਂਕਿ ਬੀਜੇਪੀ ਵੀ ਨਹੀਂ ਬੋਲੀ ਹੈਗੀ ਚੰਡੀਗੜ੍ਹ ਜੋ ਇਲੈਕਸ਼ਨ ਲੜ ਰਹੇ ਨੇ।
ਦੇਖੋ, ਇਹ ਸਾਡੇ ਲਈ ਬੜਾ ਸੀਰੀਅਸ ਇਸ਼ੂ ਹੈ। ਖਾਸ ਤੌਰ ਤੇ ਪੰਜਾਬ ਦੇ ਵਿੱਚ ਸਾਡੀਆਂ ਤਿੰਨ ਧਿਰਾਂ ਵੱਡੀਆਂ ਸੀ। ਅਕਾਲੀ ਦਲ ਸਿੱਖਾਂ ਦੇ ਹਿੱਤਾਂ ਦੀ ਗੱਲ ਕਰਦਾ ਸੀ, ਦਮਦਮੀ ਟਕਸਾਲ ਜਿਹੜੀ ਸੀ ਉਹ ਸਿੱਖਾਂ ਦੀ ਧਾਰਮਿਕ ਨੁਮਾਇੰਦਾ ਜਮਾਤ ਸੀ। ਇੱਥੇ ਇੱਕ ਜਮਾਤ ਸੀ ਜਿਹੜੀ ਸਿੱਖਾਂ ਨੂੰ ਇੰਟੈਲੈਕਚੁਅਲ ਤੌਰ ਤੇ ਰਿਪਰੈਜ਼ੈਂਟ ਕਰਦੀ ਸੀ, ਉਹ ਸੀ ਸਿੰਘ ਸਭਾ।
ਇਸ ਇਲੈਕਸ਼ਨ 'ਚ ਕੇਂਦਰੀ ਸਿੰਘ ਸਭਾ ਦੇ ਆਲ ਨੁਮਾਇੰਦਿਆਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਮਨੀਸ਼ ਤਿਵਾੜੀ ਨੂੰ ਸਪੋਰਟ ਕਰਦੇ ਹਾਂ, ਤੇ ਅੱਜ ਉਹਦੀ ਸਟੇਟਮੈਂਟ ਤੋਂ ਬਾਅਦ ਉਹ ਚੁੱਪ ਨੇ, ਬੋਲ ਨਹੀਂ ਰਹੇ। ਇਹ ਬੜੀ ਸ਼ਰਮ ਦੀ ਗੱਲ ਹੈਗੀ ਹੈ। ਤੇ ਇਹ ਜਿਹੜੀ ਮੂਮੈਂਟ ਹੈ, ਜਿਸ ਕਿਸਮ ਦਾ ਮਨੀਸ਼ ਨੇ ਜਵਾਬ ਬਿਆਨ ਦਿੱਤਾ ਹੈ, ਤੇ ਮੈਂ ਸੋਚਦਾ ਕਿ ਇਹ ਐਵੇਂ ਨਹੀਂ ਦਿੱਤਾ ਹੈਗਾ, ਇਹਦੇ ਵਿੱਚ ਬਹੁਤ ਡੀਪ ਕਨਸਪੀਰੇਸੀ ਹੈਗੀ ਹੈ। ਦਿੱਲੀ ਦੇ ਮਨ 'ਚ ਕੀ ਚੱਲ ਰਿਹਾ ਹੈ? ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਚੰਡੀਗੜ੍ਹ ਦੇ ਉੱਪਰ ਜਿਹੜਾ ਦਿੱਲੀ ਦਾ ਕੰਟਰੋਲ ਸਖਤ ਕਰਨ ਲਈ ਸਭ ਤੋਂ ਪਹਿਲੇ ਤੇ ਇਹਨਾਂ ਨੇ ਜਿਹੜੀ ਇੱਥੇ ਪ੍ਰੋਟੋਕੋਲਸ ਨੇ, ਇੱਥੇ ਆਈ ਜੀ ਦੀ ਪੋਸਟ ਸੀ, ਉਹਨੂੰ ਇਹਨਾਂ ਨੇ ਡਾਇਰੈਕਟਰ ਜਨਰਲ ਦੀ ਪੋਸਟ ਵਿੱਚ ਕਨਵਰਟ ਕਰ ਦਿੱਤਾ ਹੈ। ਜਾਣਬੁੱਝ ਕੇ ਜਿਹੜੀਆਂ ਫਾਈਲਾਂ ਨੇ ਲੋਕਾਂ ਦੇ ਕੰਮਾਂ ਕਾਰਾਂ ਦੀਆਂ, ਉਹਨਾਂ ਨੂੰ ਚੰਡੀਗੜ੍ਹ ਦੇ ਕੰਮਾਂ ਨੂੰ ਜਿਹੜੀ ਦਿੱਲੀ ਹੈ ਲਟਕਾ ਕੇ ਰੱਖਦੀ ਹੈ ਕਿ ਲੋਕ ਹੈਰਸ ਹੋਣ। ਉਸੇ ਹਰਾਸਮੈਂਟ ਦੇ ਵਿੱਚੋਂ ਜਿਹੜੀ ਬੀਜੇਪੀ ਦਾ ਟੰਡਨ ਹੈ, ਉਹ ਕਹਿੰਦਾ ਜੀ ਕੰਮਾਂ ਲਈ ਜਿਹੜੇ ਆ ਸਾਨੂੰ ਵੋਟ ਕਰੋ ਤੇ ਜਿਹੜੀ ਮੈਂ ਉੱਥੋਂ ਦੇ ਕੈਂਪ ਦਿੱਲੀ ਦੇ ਜਿਹੜੇ ਅਫਸਰਸ ਨੇ ਉਹ ਚੰਡੀਗੜ੍ਹ ਚ ਲਵਾਇਆ ਕਰਾਂਗਾ। ਮਨੀਸ਼ ਨੇ ਉਸ ਤੋਂ ਅਗਲੀ ਗੱਲ ਕਰਤੀ ਕਿ ਮੈਂ ਤੇ ਇੱਥੇ ਵਿਧਾਨ ਸਭਾ ਹੀ ਛੇ ਲੱਖ ਵੋਟ ਤੇ ਬਣਾ ਦਿਆਂਗਾ। ਤੇ ਉਹ ਜਿਹੜੀ ਕਨਸਪੀਰੇਸੀ ਅਸੀਂ ਸੋਚ ਰਹੇ ਹਾਂ ਕਿ ਇੱਕ ਐਂਟੀ ਪੰਜਾਬ ਐਲੀਮੈਂਟ ਬੈਠਿਆ ਦਿੱਲੀ ਦੇ ਵਿੱਚ, ਉਹ ਲਗਾਤਾਰ ਹੀ ਇਸ ਗੱਲ ਨਾਲ ਖੁਸ਼ ਹੁੰਦਾ ਹੈ ਕਿ ਪੰਜਾਬ ਨੂੰ ਵੱਧ ਤੋਂ ਵੱਧ ਤੋੜ ਦਿੱਤਾ ਜਾਏ, ਇਹਨੂੰ ਕੱਟ ਪੀਸਸ ਦੇ ਵਿੱਚ ਛੋਟੇ ਤੋਂ ਛੋਟਾ ਕਰ ਦਿੱਤਾ ਜਾਏ। ਇਹ ਉਹ ਸੈਗਮੈਂਟ, ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪਠਾਨਕੋਟ ਨੂੰ ਜ਼ਿਲ੍ਹਾ ਬਣਾਇਆ, ਫਾਜ਼ਿਲਕਾ ਨੂੰ ਬਣਾਇਆ। ਇਹਨਾਂ ਦਾ ਏਮ ਹੈਗਾ ਕਿ ਆਪਾਂ ਰਿਲੀਜਨ ਨੂੰ ਬੇਸ ਬਣਾ ਕੇ ਜਿੰਨਾ ਪੰਜਾਬ ਨੂੰ ਹੋਰ ਛੋਟੇ ਤੋਂ ਛੋਟਾ ਕਰ ਦਈਏ ਓਨਾ ਹੀ ਚੰਗਾ ਹੈਗਾ।
ਇਹ ਸਵਾਲ ਹੈ, ਜਿਵੇਂ ਇਹਨਾਂ ਨੇ ਵਿਜ਼ਨ ਆਪਣਾ ਪੇਸ਼ ਕੀਤਾ, ਤੁਹਾਨੂੰ ਲੱਗਦਾ ਕਿ ਐਡਾ ਸੌਖਾ ਹੈ ਜਾਂ ਕੱਲ੍ਹ ਨੂੰ ਅਗਰ ਬੀਜੇਪੀ ਦੀ ਦੁਬਾਰਾ ਸਰਕਾਰ ਬਣਦੀ ਹੈ ਤੇ ਉਹ ਮਨੀਸ਼ ਤਿਵਾੜੀ ਦੀ ਮੰਨ ਲੈਣਗੇ, ਜਾਂ ਕਾਂਗਰਸ ਇੰਡੀਆ ਗੱਠਜੋੜ ਦੀ ਬਣ ਜਾਂਦੀ ਉਹ ਮਨੀਸ਼ ਤਿਵਾੜੀ ਦੀ ਗੱਲ ਮੰਨ ਲੈਣਗੇ?
ਹਾਂ, ਮਤਲਬ ਸਾਨੂੰ ਇੱਥੇ ਇਹ ਐਪਰੀਹੈਂਸ਼ਨ ਹੈਗੀ ਹੈ ਕਿ ਜਦੋਂ ਐਂਟੀ ਪੰਜਾਬ ਕੋਈ ਵੀ ਇਸ਼ੂ ਆਉਂਦਾ ਹੈ, ਉਦੋਂ ਕਾਮਰੇਡ, ਬੀਜੇਪੀ, ਕਾਂਗਰਸ ਸਾਰੇ ਇਕੱਠੇ ਹੋ ਜਾਂਦੇ। ਪਚਾਸੀ ਦੇ ਵਿੱਚ ਜਦੋਂ ਟਾਡਾ ਇੰਟਰੋਡਿਊਸ ਹੋਇਆ, ਉਦੋਂ ਇੱਕ ਮੈਂਬਰ ਪਾਰਲੀਮੈਂਟ ਨੇ ਕਿਹਾ ਕਿ ਇਕੱਲਾ ਸਿੱਖਾਂ ਤੇ ਲਾਗੂ ਹੋਣਾ। ਅੱਠ ਮਿੰਟ ਦੇ ਵਿੱਚ ਜਿਹੜਾ ਟਾਡਾ ਐਕਟ ਸੀ ਸਿੱਖਾਂ ਦੇ ਖਿਲਾਫ ਬਣ ਗਿਆ ਸੀ। All B J P, all Janata Party, all Congress ਇੱਕ ਮੁੱਠ ਨੇ। ਹੁਣ ਸਾਨੂੰ ਇਹ ਹੈ ਕਿ ਜਦੋਂ ਪਾਰਲੀਮੈਂਟ ਦੇ ਵਿੱਚ ਖੜ੍ਹ ਕੇ ਮਨੀਸ਼ ਤਿਵਾੜੀ ਇਹ ਕਹੇਗਾ ਕਿ ਚੰਡੀਗੜ੍ਹ ਨੂੰ ਆਪਾਂ ਪੰਜਾਬ ਤੋਂ ਤੋੜਨਾ ਹੈ, ਤੇ ਜਦੋਂ ਇਹ ਇਸ਼ੂ ਆਉਣਾ ਹੈ, ਕਿਸੇ ਵੀ ਕਾਮਰੇਡ ਨੇ, ਕਿਸੇ ਵੀ ਬੀਜੇਪੀ ਵਾਲੇ ਨੇ, ਕਿਸੇ ਵੀ ਆਪ ਵਾਲੇ ਨੇ, ਕਿਸੇ ਵੀ ਕਾਂਗਰਸ ਵਾਲੇ ਨੇ ਮੁਖਾਲਫਤ ਨਹੀਂ ਕਰਨੀ, ਉਹਨਾਂ ਨੇ ਉੱਥੇ ਹੱਕ 'ਚ ਵੋਟਾਂ ਪਾਉਣੀਆਂ।
ਹੁਣ ਕਿਥੋਂ ਤੋਂ ਚੋਣਾਂ ਦਾ ਟਾਈਮ ਆ, ਜਿਹੜੇ ਤੁਹਾਡੇ ਵਰਗੇ ਲੋਕ ਆ ਕਿਉਂ ਨਹੀਂ ਪ੍ਰਚਾਰ ਕਰਦੇ ਹੈਗੇ? ਚਲੋ ਆਪਾਂ ਮੰਨ ਕੇ ਪੋਲੀਟੀਕਲ ਪਾਰਟੀਆਂ ਦੀ ਆਪਣੀਆਂ ਮਜਬੂਰੀਆਂ ਤੇ ਕਮਜ਼ੋਰੀਆਂ ਨੇ, ਤੁਸੀਂ ਲੋਕ ਕਿਉਂ ਨਹੀਂ ਡੋਰ ਟੂ ਡੋਰ ਜਾ ਕੇ, ਕਿਉਂ ਨਹੀਂ ਚੰਡੀਗੜ੍ਹ ਦੇ ਵਿੱਚ ਜਿੱਦਾਂ ਜਿਹੜੇ ਹਮਖਿਆਲੀ ਲੋਕ ਉਹਨਾਂ ਨੂੰ ਲੈ ਕੇ ਕਿਉਂ ਨਹੀਂ ਚੱਲਦੇ, ਕਿਆ ਉਹ ਇਹਦਾ ਵਿਰੋਧ ਕਰੀਏ ਕਿ ਕਿਵੇਂ ਚੰਡੀਗੜ੍ਹ ਨੂੰ ਸਟੇਟਸ ਸਟੇਟ ਬਣਾਇਆ ਜਾਊਗਾ ਜੀ?
ਅਸੀਂ ਇਹ ਗੱਲ ਅੱਜ ਜਿਹੜੇ ਲਾਈਕ ਮਾਈਂਡਡ ਬੰਦੇ ਨੇ, ਮੈਂ ਕਾਫੀਆਂ ਨੂੰ ਮਿਲਿਆ ਹੈਗਾ, ਅਸੀਂ ਕੱਲ੍ਹ ਸ਼ਾਮ ਨੂੰ ਸਾਰਿਆਂ ਦੀ ਗੈਦਰਿੰਗ ਕਰਾਂਗੇ। ਜਿਵੇਂ ਇੱਥੇ ਪੰਜਾਬੀ ਬਚਾਓ ਮੋਰਚੇ 'ਚ ਲੱਗੇ ਹੋਏ ਲੋਕ ਨੇ, ਇਨਸਾਫ ਮੋਰਚਾ ਲੱਗਿਆ ਹੋਇਆ ਹੈ, ਜਿਹੜੇ ਲਾਈਕ ਮਾਈਂਡਡ ਲੋਕ ਨੇ, ਜਿਹੜੇ ਲਗਾਤਾਰ across the party, across the religion ਇਸ ਗੱਲ ਤੇ ਇਕੱਠੇ ਨਹੀਂ ਕਿ ਜਿਹੜਾ ਚੰਡੀਗੜ੍ਹ ਹੈ ਇਹ ਪੰਜਾਬ ਦਾ ਹਿੱਸਾ ਹੈ ਤੇ ਤੁਸੀਂ ਪੰਜਾਬ ਚੰਡੀਗੜ੍ਹ ਨੂੰ ਵੀ ਬਚਾਉਣਾ ਹੈ ਤੇ ਚੰਡੀਗੜ੍ਹ 'ਚ ਪੰਜਾਬੀ ਨੂੰ ਵੀ ਬਚਾਉਣਾ ਹੈ। ਅਸੀਂ ਉਹਨਾਂ ਸਾਰੇ ਬੰਦਿਆਂ ਨੂੰ ਇਕੱਠੇ ਕਰਕੇ ਸੋਚ ਰਹੇ ਹਾਂ ਕਿ ਅਸੀਂ ਮਨੀਸ਼ ਦੇ ਘਰੇ ਇਕੱਠੇ ਹੋ ਕੇ ਸਾਰੇ ਜਾਈਏ।
ਅੱਛਾ, ਸੈਕਿੰਡ ਇਹ ਹੈ ਕਿ ਇੱਕ ਤੇ ਚੰਡੀਗੜ੍ਹ ਵਿੱਚ ਓਨੇ ਤੇ ਪੰਜਾਬੀ ਰਹਿ ਵੀ ਨਹੀਂ ਗਏ ਜਿੰਨੇ ਇੱਥੇ ਦੂਜੇ ਸੂਬਿਆਂ ਦੇ ਲੋਕ ਨੇ, ਉਸ ਤੋਂ ਜ਼ਿਆਦਾ ਹਰਿਆਣੇ ਦੇ ਲੋਕ ਨੇ, ਉਸ ਤੋਂ ਜ਼ਿਆਦਾ ਹਿਮਾਚਲ ਦੇ ਲੋਕ ਨੇ, ਫਿਰ ਉੱਤਰਾਖੰਡ ਦੇ ਲੋਕ ਨੇ। ਪੰਜਾਬ ਚੰਡੀਗੜ੍ਹ ਦੇ ਵਿੱਚ ਕਿੰਨੇ ਕੀ ਪੰਜਾਬੀ ਰਹਿ ਗਏ ਜਾਂ ਕਿੰਨੀ ਕੀ ਪੰਜਾਬ ਦੀ ਗੱਲ ਹੁੰਦੀ ਹੈ?
ਦੇਖੋ, ਇਸ ਵੇਲੇ ਐਜ਼ ਪਰ ਡਾਟਾ ਤੇਰਾਂ ਪਰਸੈਂਟ ਸਿੱਖ ਰਹਿ ਗਏ ਤੇ ਇਹਦੇ ਵਿੱਚ ਬੜੀ ਡੀਪ ਪਲੈਨਿੰਗ ਹੈ। ਜਦੋਂ ਲਾਸਟ
ਨਹੀਂ, ਉਹ ਸਾਰੇ ਸਿੱਖ ਸਿੱਖਾਂ ਦੇ ਪੰਜਾਬੀ ਸਿੱਖਾਂ ਦੀ ਭਾਸ਼ਾ ਨਹੀਂ ਹੈ, ਮੈਂ ਤਾਂ ਪੰਜਾਬੀਆਂ ਦੀ ਗੱਲ ਕਰਦਾ ਨਾ ਜੀ।
ਪੰਜਾਬੀਆਂ ਦੇ ਅਰਾਊਂਡ ਮੈਨੂੰ ਲੱਗਦਾ ਤੀਹ ਪੈਂਤੀ ਪਰਸੈਂਟ ਵੋਟ ਸ਼ੇਅਰ ਹੋਣਾ ਚਾਹੀਦਾ ਇੱਥੇ।
ਜੀ।
ਤੇ ਜਿਹੜੀ ਡੀਪ ਕਨਸਪੀਰੇਸੀ ਕਹਿ ਰਹੇ ਹਾਂ ਜੀ, ਅੱਜ ਤੋਂ ਕੁਝ ਸਾਲ ਡੇਢ ਸਾਲ ਪਹਿਲੇ ਇੱਥੇ ਇੱਕ ਬੀਜੇਪੀ ਦਾ ਵੱਡਾ ਵਜ਼ੀਰ ਆਇਆ ਸੀ, ਉਹਨੇ ਕਿਹਾ ਕਿ ਚੰਡੀਗੜ੍ਹ 'ਚ ਰੈਫਰੈਂਡਮ ਹੋਣਾ ਚਾਹੀਦਾ ਹੈ। ਉਦੋਂ ਵੀ ਮੈਂ ਜਵਾਬ ਦਿੱਤਾ ਸੀ ਕਿ ਇਹ ਜਿਹੜਾ ਰੈਫਰੈਂਡਮ ਹੈ ਇਹ ਫਿਰ ਸ਼੍ਰੀਨਗਰ ਤੋਂ, ਕਸ਼ਮੀਰ ਤੋਂ ਸ਼ੁਰੂ ਹੋਣਾ ਚਾਹੀਦਾ, ਜਿੱਥੇ ਤੁਸੀਂ ਕਮਿਟਮੈਂਟ ਕੀਤੀ ਸੀ ਉੱਨੀ ਸੌ ਅਠਤਾਲੀ 'ਚ ਕਿ ਰੈਫਰੈਂਡਮ ਹੋਊਗਾ। ਤੇ ਚੰਡੀਗੜ੍ਹ ਦਾ ਰੈਫਰੈਂਡਮ ਕਰਾਉਣਾ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਹੋਣਾ ਚਾਹੀਦਾ ਉੱਨੀ ਸੌ ਛਿਆਹਠ ਦੇ ਡਾਟਿਆਂ ਦੇ ਮੁਤਾਬਕ। ਉੱਨੀ ਸੌ ਛਿਆਸਠ ਦੇ ਵਿੱਚ ਇੱਥੇ ਕਿਹੜੇ ਪੰਜਾਬੀ ਸੀ, ਕਿਹਦੀ ਵੋਟ ਸੀ, ਉਸ ਢੰਗ ਨਾਲ ਬੇਸ ਬਣਾ ਲਓ। ਅਦਰਵਾਈਜ਼ ਤੇ ਤੁਸੀਂ ਪਿਛਲੇ ਚਾਲੀ ਸਾਲਾਂ ਦੇ ਵਿੱਚ ਜਿੰਨੇ ਪੂਰਬੀਏ ਨੇ, ਤੁਸੀਂ ਦੋ ਕਿਸਮ ਨਾਲ ਸਾਨੂੰ ਅਟੈਕ ਕੀਤਾ। ਇੱਕ ਤੇ ਜਿਹੜੀਆਂ ਇੱਥੇ ਸੈਂਕਸ਼ਨ ਪੋਸਟਾਂ ਸੀ ਸੱਠ ਤੇ ਚਾਲੀ ਪਰਸੈਂਟ ਵਾਲੀ ਰੇਸ਼ੋ, ਉਹ 'ਚ ਹਰਿਆਣਵੀ ਵੀ ਇਗਨੋਰ ਕੀਤੇ ਗਏ ਨੇ, ਪੰਜਾਬੀ ਵੀ ਇਗਨੋਰ ਹੋਏ ਨੇ। ਉਹ ਪੋਸਟਾਂ ਤੁਸੀਂ ਬਾਹਰੋਂ ਬੰਦਿਆਂ ਨੂੰ, ਕੋਈ ਉੱਤਰਾਂਚਲ ਤੋਂ, ਕੋਈ ਹਿਮਾਚਲ ਤੋਂ, ਕੋਈ ਬੰਦਾ ਤੁਸੀਂ ਯੂਪੀ ਤੋਂ, ਕੋਈ ਬਿਹਾਰ ਤੋਂ ਲਿਆ ਕੇ ਇੱਥੇ ਸਾਰੇ ਦਫ਼ਤਰਾਂ 'ਚ ਬਿਠਾ ਦਿੱਤਾ ਹੈ। ਜਦੋਂ ਕਿਸੇ ਨੂੰ ਸਰਕਾਰੀ ਨੌਕਰੀ ਮਿਲ ਗਈ, ਉਹਨਾਂ ਨੇ ਫਲੈਟ ਤੇ ਘਰ ਵੀ ਇੱਥੇ ਬਣਾ ਲਏ ਨੇ, ਉਹ ਵੋਟਰ ਵੀ ਬਣ ਗਏ ਨੇ। ਐਵੇਂ ਜਿਹੜੇ ਗਰੀਬਾਂ ਨੂੰ ਇਹਨਾਂ ਨੇ ਪਹਿਲੇ ਝੁੱਗੀ ਝੌਂਪੜੀਆਂ 'ਚ ਬਿਠਾਇਆ, ਫਿਰ ਉਹਨਾਂ ਨੂੰ ਮੁਫਤ ਸਬਸਿਡਾਈਜ਼ਡ ਰੇਟ ਤੇ ਫਲੈਟਸ ਦਿੱਤੇ ਨੇ। ਉਹ ਜਿਹੜੀ ਤਿੰਨ ਚਾਰ ਲੱਖ ਵੋਟ ਦਾ ਸ਼ੇਅਰ ਵਧਿਆ ਹੁਣ, ਜਿਹੜੇ ਨਾਨ ਪੰਜਾਬੀ ਸਪੀਕਿੰਗ ਨੇ, ਜਿਹੜੇ ਕਹਿੰਦੇ ਨੇ ਕਿ ਸਾਡੀ ਪੰਜਾਬੀ ਨਾਲ ਸਾਡਾ ਰਿਸ਼ਤਾ ਨਹੀਂ ਹੈਗਾ, ਇੱਕ ਪਲਾਨ ਕਨਸਪੀਰੇਸੀ ਹੇਠ ਇਹਨਾਂ ਨੇ ਪ੍ਰਮੋਟ ਕੀਤਾ ਹੈਗਾ। ਸੋ ਇਹਦੇ ਉੱਪਰ ਵੀ ਅਸੀਂ ਜਿਹੜੇ ਪੰਜਾਬੀ ਲਾਈਕ ਮਾਈਂਡਡ ਲੋਕ ਨੇ ਉਹਨਾਂ ਨੂੰ ਆਰਗੇਨਾਈਜ਼ ਕਰ ਰਹੇ ਹਾਂ ਕਿ ਆਪਾਂ ਜੇ ਇਸ ਗੱਲ ਦੇ ਉੱਪਰ ਹੁਣ ਸੰਘਰਸ਼ ਨਹੀਂ ਕਰਾਂਗੇ ਤੇ ਫਿਰ ਜਿਹੜੀ ਕਹਾਵਤ ਹੈ ਨਾ, ਅਬ ਪਛਤਾਇਆ ਕਿਆ ਬਣੂ ਜਬ ਚਿੜੀਆ ਚੁਗੀ ਖੇਤ, ਤੇ ਸਾਰਾ ਪੰਜਾਬੀ ਵੋਟ ਜਿਹੜਾ ਹੈਗਾ ਪਛਤਾਏਗਾ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਉਹ ਸਵਾਲ ਹੈ ਸਭ ਤੋਂ ਵੱਡੀ ਗੱਲ ਹੈ ਕਿ ਕਿ ਚੰਡੀਗੜ੍ਹ ਤੇ ਵੈਸੇ ਪੰਜਾਬ ਦਾ ਸੀ, ਲੇਕਿਨ ਸਮੇਂ ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਨਾਲ ਬਹੁਤ ਸਾਰੇ ਧੋਖੇ ਕੀਤੇ ਨੇ। ਉਹਨਾਂ ਧੋਖਿਆਂ ਦੇ ਵਿੱਚ, ਉਹਨਾਂ ਧੱਕਿਆਂ ਦੇ ਵਿੱਚ ਚੰਡੀਗੜ੍ਹ ਜਿਹੜਾ ਪੰਜਾਬ ਕੋਲੋਂ ਖੋਹਿਆ ਗਿਆ। ਹੁਣ ਸਵਾਲ ਆ ਮਨੀਸ਼ ਤਿਵਾੜੀ ਦਾ ਕਿ ਖਾਧਾ ਲੂਣ ਪੰਜਾਬ ਦਾ, ਪਰ ਗੱਲ ਪੰਜਾਬ ਦੀ ਨਹੀਂ, ਚੰਡੀਗੜ੍ਹ ਆ ਕੇ ਕਰ ਰਹੇ ਨੇ। ਦੇਖਦੇ ਹਾਂ ਇਹਨਾਂ ਚੋਣਾਂ ਦੇ ਵਿੱਚ ਜਿਹੜੇ ਪੰਜਾਬ ਹਮਾਇਤੀ ਨੇ ਉਹ ਕਿਹੋ ਜਿਹਾ ਅਸਰ ਦਿਖਾਉਂਦੇ ਨੇ। ਫਿਲਹਾਲ ਸਾਨੂੰ ਆ ਗਿਆ, ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।